ਕਿ ਜਦੋਂ ਮੇਰੀ ਵਾਈਫ ਦਾ ਕੈਂਸਰ ਦਾ ਇਲਾਜ ਹੋਣਾ ਸੀ, ਮੇਰੇ ਕੋਲ ਇੰਨੇ ਪੈਸੇ ਨਹੀਂ ਸੀ ਵੀ ਮੈਂ ਉਹਨੂੰ ਵਿਦੇਸ਼ਾਂ 'ਚ ਜਾ ਕੇ ਇਲਾਜ ਕਰਾ ਸਕਦਾ, ਸਮਝਿਆ ਨਹੀਂ? ਲੇਕਿਨ ਅੱਜ ਮੇਰੇ ਕੋਲ ਹੈ ਨਾ, ਅੱਜ ਗੱਡੀ ਵੀ ਲਊ ਸੁੱਧ, ਵਧੀਆ ਗੱਡੀ ਲਊ, ਵਧੀਆ ਟੌਰ ਨਾਲ ਜੀਊ। ਤੇ ਜਿੰਨਿਆਂ 'ਚ ਸੀ ਓਨਿਆਂ 'ਚ ਗੁਜ਼ਾਰਾ ਕੀਤਾ ਮੇਰੇ ਬੱਚਿਆਂ ਨੇ ਵੀ, ਲੇਕਿਨ ਬਾਬੇ ਨਾਨਕ ਦਾ ਸਿੱਖ ਬਣ ਕੇ ਹੱਕ ਹਲਾਲ ਦੀ ਖਾਧੀ, ਸਮਝਿਆ? ਤੇ ਇਹ ਮੈਂ ਕਹਿੰਦਾ ਮੇਰੀ ਘਰ ਵਾਪਸੀ ਹੈ, ਮੇਰੀ ਘਰ ਵਾਪਸੀ।
ਐਕਸਾਈਟਡ ਹੋ ਸ਼ੋਅ 'ਚ ਵਾਪਸੀ?
ਕਪਿਲ ਮੇਰਾ ਬੱਚਾ ਹੈ। ਇਹ ਇੱਥੋਂ ਭੁੱਲਰ ਦੀ ਨਾਟਸ਼ਾਲਾ ਦੇ ਵਿੱਚ ਕਿੰਨੇ ਹੀ ਕੰਮ ਕਰਦੇ। ਮੈਂ ਕਹਿੰਦਾ ਬੂਟਾ ਭਾਵੇਂ ਅਸੀਂ ਲਾਇਆ ਹੋਇਆ, ਪਰ ਪਰਮਾਤਮਾ ਦਾ ਬਣਾਇਆ ਗੁਲਦਸਤਾ ਹੈ। ਇਹਦੀ ਖੁਸ਼ਬੂ ਜਿਹੜੀ ਹੈ ਨਾ, ਉਹ ਪਰਮਾਤਮਾ ਨੇ ਬਣਾਈ ਹੈ। ਪਰਮਾਤਮਾ ਹੀ ਸਾਰੇ ਇਕੱਠੇ ਕਰ ਰਿਹਾ।
ਵਾਪਸੀ ਦੀ ਚਰਚਾ ਸ਼ੁਰੂ ਹੋਈ
ਲੋਕ ਜਿਹੜੇ ਡਿਪਰੈਸ਼ਨ ਦੇ ਵਿੱਚ, ਜਿਹੜੇ ਡਿਪਰੈਸ਼ਨ 'ਚ ਖਤਰਾ ਥੋੜਾ ਲੱਗ ਰਿਹਾ ਉਹ।
ਸਿੰਘ ਨੂੰ ਖਤਰਾ ਜਿਹਾ ਲੱਗਣ ਲੱਗ ਗਿਆ ਸੀ।
ਮੈਂ ਦੇਵੀ ਦੁਰਗਾ ਦੀ ਵੀ ਅਰਚਨਾ ਕਰਦਾ, ਮੇਰੀ ਮਾਂ ਦੁਰਗਾ ਦੀ ਭਗਤ ਸੀ ਅਰਚਨਾ ਜੀ ਮੇਰੇ ਲਈ ਹਮੇਸ਼ਾ ਹਮੇਸ਼ਾ ਉਹੇ ਸਰੂਪ ਦਾ ਹਿੱਸਾ ਨੇ।
ਜੀ।
ਮੈਂ ਉਹਨਾਂ ਨੂੰ ਹਮੇਸ਼ਾ ਇੱਜ਼ਤ ਦਿੰਦਾ। ਮੈਂ ਗੱਲਬਾਤ ਕੀ, ਮੈਂ ਮੇਰੇ ਪਰਿਵਾਰ ਦਾ ਹਿੱਸਾ, ਮੇਰੇ ਪਰਿਵਾਰ ਦਾ ਹਿੱਸਾ ਨੇ। ਨਾਲ ਬੈਠਣਗੇ ਕੰਧੇ ਨਾਲ ਕੰਧਾ ਲਾ ਕੇ।
ਲੱਗਦਾ ਕਿ ਜਿਹੜੇ ਲੋਕ ਡਿਪਰੈਸ਼ਨ 'ਚ ਹੈਗੇ ਨੇ, ਉਹ ਵਾਪਸ ਆਣਗੇ?
ਮੈਂ ਕਹਿੰਦਾ
ਲੋਕ ਬਹੁਤ ਮਿਸ ਕਰਦੇ ਪਏ।
ਅਸੀਂ ਕਿਸੇ ਨੂੰ ਡਿਪਰੈਸ਼ਨ ਨਹੀਂ ਦਿੱਤਾ, ਜ਼ਿੰਦਗੀ 'ਚ ਖੁਸ਼ੀਆਂ ਵੰਡੀਆਂ ਨੇ। ਅਰਦਾਸ ਵੀ ਇਹੀ ਕਰੀਦੀ ਹੈ ਕਿ ਰੱਬਾ ਖੁਸ਼ੀਆਂ ਦਾ ਜ਼ਰੀਆ ਬਣਾ, ਤੇ ਕਪਿਲ ਦਾ ਸ਼ੋਅ ਖੁਸ਼ੀਆਂ ਦਾ ਜ਼ਰੀਆ ਹੈ। ਇਹ ਉਹ ਲੋਕ ਨੇ ਜਿਹੜੇ ਕਦਰ ਕਰਦੇ ਨੇ, ਜਿਨ੍ਹਾਂ ਨੇ ਹੱਕ ਹਲਾਲ ਦੇ ਕਮਾਏ ਨੇ, ਜਿਨ੍ਹਾਂ ਨੇ ਜ਼ਿੰਦਗੀ ਦੇ ਵਿੱਚ ਉਹ ਔਖੇ ਟਾਈਮ ਦੇਖੇ ਨੇ, ਜਦੋਂ ਭੁੱਲਰ ਦੀ ਨਾਟਸ਼ਾਲਾ ਦੇ ਵਿੱਚ ਕੰਮ ਕਰਦੇ ਹੁੰਦੇ ਸੀ। ਭੁੱਲਰ ਸਾਹਿਬ ਨੂੰ ਵੀ ਦਾਦ ਦੇਣੀ ਚਾਹੀਦੀ ਹੈ। ਇੱਥੇ ਭਾਰਤੀ, ਲਹਿਰੀ, ਕਿੰਨੇ ਹੀ ਲੋਕ ਨੇ ਜਿਹੜੇ ਇੱਥੇ ਹਫ਼ਤੇ 'ਚ ਮੈਂ ਦੇਖਦਾ ਹੁੰਦਾ ਸੀ, ਤੇ ਅੱਜ ਉਹ ਵੱਡੇ ਹੋ ਗਏ ਆ, ਜੜ੍ਹਾਂ ਨਹੀਂ ਭੁੱਲੇ, ਇੱਜ਼ਤ ਦਿੰਦੇ ਆ ਕਲਾਕਾਰਾਂ 'ਚ। ਰਾਜਨੀਤੀ ਮੇਰਾ ਮਿਸ਼ਨ ਸੀ, ਉਹ 'ਚੋਂ ਪੰਜ ਪੈਸੇ ਕਦੇ ਕਮਾਏ ਨਹੀਂ। ਸਿਰਫ ਇੱਕੋ ਹੀ ਗੱਲ ਯਾਦ ਹੈ ਕਿ ਇੱਕ ਵਾਰ ਮੇਅਰ ਸਾਹਿਬ ਹੁੰਦੇ ਸੀ ਸ਼ਵੇਤ ਮਲਿਕ, ਠੀਕ ਹੈ, ਉਹਨਾਂ ਨੇ 5-10 ਹਜ਼ਾਰ ਦੀਆਂ ਟਾਈਲਾਂ ਲਾਤੀਆਂ ਸਾਡੇ ਘਰੇ, ਮੈਂ ਉਹਨੂੰ 25 ਮੋੜੇ ਸੀ। ਹੈਂ। ਰਾਜਨੀਤੀ ਚੋਂ ਮੇਰੇ ਪਿਓ ਨੇ ਇੱਕੋ ਗੱਲ ਕਹੀ ਸੀ ਮੈਨੂੰ ਕਿ ਬੇਟਾ, ਤੂੰ ਤੁਰਿਆ ਜਾਂਦਾ ਹੋਵੇਂ ਨਾ ਸੜਕ ਦੇ ਉੱਤੇ, ਮੇਰਾ ਕੋਈ ਦੋਸਤ ਦੇਖੇ ਕਿ ਭਗਵੰਤ ਸਿੰਘ ਦਾ ਮੁੰਡਾ ਹੈ, ਉਹ ਕਹਵੇ ਇਮਾਨਦਾਰ ਹੈ, ਮੇਰਾ ਆਸ਼ੀਰਵਾਦ ਸਦਾ ਤੇਰੇ ਸਿਰ ਤੇ ਰਹੇ। ਦਿੱਤੀ ਜ਼ਬਾਨ ਤੋਂ ਕਦੇ ਫਿਰਿਆ ਨਹੀਂ, ਅਹਿਸਾਨ ਕਦੇ ਭੁੱਲਿਆ ਨਹੀਂ, ਈਮਾਨ ਕਦੇ ਵਿਕਣ ਨਹੀਂ ਦਿੱਤਾ। ਸਮਝਿਆ ਨਹੀਂ? ਸੁਣ ਲੈ, ਸੁਣ ਲੈ, ਸੁਣ ਲੈ, ਸੁਣ ਲੈ, ਮੈਂ ਤੈਨੂੰ ਦੱਸ ਰਿਹਾ ਨਾ। ਕਪਿਲ ਸ਼ੋਅ, ਕਮੈਂਟਰੀ ਮੇਰਾ ਪ੍ਰੋਫੈਸ਼ਨ ਹੈ, ਰਾਜਨੀਤੀ ਮੇਰਾ ਧੰਦਾ ਨਹੀਂ ਸੀ ਕਦੇ। ਮੈਂ ਕਦੇ ਇਹ ਨਹੀਂ ਕਿਹਾ ਵੀ ਮੈਂ ਸੇਵਾ ਤੇ ਅੰਦਰੋਂ 99% ਮੇਵਾ, ਇਹ ਮੇਰਾ ਕੰਮ ਨਹੀਂ ਹੈ, ਸਮਝਿਆ ਨਹੀਂ? ਇੱਥੇ ਲੋਕ ਮਾਫੀਆ ਚਲਾਉਂਦੇ ਰਹੇ ਆ, ਪੰਜਾਬ ਨੂੰ ਵੇਚਦੇ ਰਹੇ ਆ, ਗਿਰਵੀ ਰੱਖਦੇ ਰਹੇ ਆ, ਸਮਝਿਆ ਨਹੀਂ? ਮੁੱਖ ਮੰਤਰੀ ਬਣਦੇ ਰਹੇ ਆ। ਹੈਂ? ਉਹਨਾਂ ਨਾਲ ਲੜਿਆ ਮੈਂ, ਤਿੰਨ ਚਾਰ ਲਾਹੇ ਆ। ਕਿਉਂ? ਸਿੱਧੂ ਦੇ ਨਾਲ ਨਹੀਂ, ਸਿੱਧੂ ਦੇ ਨਾਲ ਕਿਉਂ? ਸਿੱਧੂ ਚੋਰ ਨਹੀਂ ਨਾ, ਚੋਰ ਕਿਉਂ ਖੜੂ ਸਿੱਧੂ ਨਾਲ? ਤੇ ਲੜਾਈ ਕਾਹਦੀ ਸੀ ਕੈਪਟਨ ਅਮਰਿੰਦਰ ਸਿੰਘ ਜੇ ਨਾਲ ਰਲ ਜਾਂਦਾ ਉਹ ਟੋਲੇ ਨਾਲ, ਹੈਂ? ਤੇ ਮੈਂ ਵੀ ਬਹੁਤ ਵੱਡਾ ਹੁੰਦਾ ਸੀ। ਉਹ ਸਿੱਧੂ ਸਾਹਿਬ, ਸਿੱਧੂ ਸਾਹਿਬ, ਸਿੱਧੂ ਸਾਹਿਬ ਨਾਲ ਸਾਰੇ ਨੇ।